ਬਾਪੂ ਕਿਵੇਂ ਆ? ਪਿੰਡ ਨਹੀਂ ਜਾਣਾ? ਤੈਨੂੰ ਪਿੰਡ ਭੇਜ ਦਈਏ
ਪਿੰਡ ਕਿਹੜੇ?
ਮਲੋਟ।
ਤੁਸੀਂ ਨਾ ਰੱਖੋ ਤਾਂ ਜਾਣਾ ਹੀ ਪਊਗਾ।
ਬਾਪੂ ਤੇਰੇ ਕੋਲੇ ਤੇਰੇ ਮੁੰਡੇ ਆ, ਕੁੜੀਆਂ ਵਾ, ਉਹਦੇ ਹੁੰਦਿਆਂ ਹੋਇਆਂ ਵੀ ਕਾਹਤੋਂ ਰਹਿਣਾ ਬਾਪੂ?
ਜੇ ਰੋਟੀ ਦਿੰਦੇ ਤਾਂ ਮੈਂ ਇੱਥੇ ਕਿਉਂ ਆਉਂਦਾ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਬਾਪੂ ਕੀ ਨਾਂ ਤੇਰਾ?
ਮੇਰਾ ਨਾਂ ਦੇਸਰਾਜ ਆ।
ਦੇਸਰਾਜ।
ਹਾਂ।
ਤੇ ਬਾਪੂ ਜਿਵੇਂ ਲਿਖਿਆ ਹੈ ਤੇ ਦੋ ਮੁੰਡੇ ਆ ਤੇਰੇ, ਇੱਕ ਮੰਗਾ ਤੇ ਇੱਕ ਪ੍ਰੇਮਾ, ਇੱਕ ਰਾਜਸਥਾਨ ਰਹਿੰਦਾ, ਇੱਕ ਮਲੋਟ ਰਹਿੰਦਾ, ਇਹ ਦੋਨੇ ਨਹੀਂ ਸਾਂਭਦੇ?
ਹਾਂ। ਹਾਂ। ਨਹੀਂ, ਕੋਈ ਨਹੀਂ ਸਾਂਭਦੇ। ਮੈਂ ਗਿਆ ਸੀ ਰਾਜਸਥਾਨ, ਉਹ ਟਿਕਟ ਦੇ ਕੇ ਇੱਕ ਮੋਟਾ ਜਿਹਾ ਦੰਦ ਹੈ ਨਹੀਂ ਤੇ ਉੱਤੇ ਮਿਰਚਾਂ ਪਾ ਦਿੰਦੇ ਸੀ।
ਅੱਛਾ,
ਹਾਂ, ਉੱਤੇ ਟਿਕਟ ਇੱਕ ਮੋਟਾ ਜਿਹਾ ਪਕਾ ਕੇ, ਮੇਰੇ ਦੰਦ ਹੀ ਹੈ ਨਹੀਂ, ਖਾਧਾ ਹੀ ਨਹੀਂ ਜਾਂਦਾ।
ਜਾਣੀ ਕਿ ਮਿਰਚ ਨੂਣ ਮਿਰਚਾਂ ਪਾ ਕੇ ਸੁੱਕੀ ਰੋਟੀ ਦੇ ਦਿੰਦੇ ਸੀ।
ਹਾਂ, ਸੁੱਕੀ ਦੇ ਦਿੰਦੇ ਸੀ ਉੱਤੇ, ਕਦੇ ਅਚਾਰ ਦੀਆਂ, ਕਦੇ ਲਾਲ ਮਿਰਚਾਂ ਸੀ। ਮੈਂ ਭੁੱਖਾ ਹੀ ਰਹਿੰਦੇ ਸੀ।
ਤੇ ਫਿਰ ਤੂੰ ਉਹਨਾਂ ਨੂੰ ਕਿਹਾ ਨਹੀਂ ਵੀ ਮੈਨੂੰ ਰੋਟੀ ਦਾ ਚੱਜ ਨਾ ਦਿਓ?
ਉਹਨਾਂ ਨੂੰ ਆਖਿਆ ਕੋ, ਕਹਿੰਦੇ ਸਾਡੇ ਕੋਲ ਤਾਂ ਇਹ ਜੀ ਰੋਟੀ ਆ, ਖਾਣੀ ਤਾਂ ਖਾ, ਨਹੀਂ ਤੇ ਜਾ।
ਇਹ ਵੱਡੇ ਵੱਡੇ ਮੁੰਡੇ ਨੇ ਕਿਹਾ ਕਿ ਛੋਟੇ ਨੇ?
ਹਾਂ, ਵੱਡੇ ਨੇ ਕਿਹਾ।
ਅੱਛਾ, ਤੇ ਫਿਰ ਜਿਹੜਾ ਮਲੋਟ ਰਹਿੰਦਾ ਮੰਗਾ, ਉਹ ਕੀ ਕਹਿੰਦਾ?
ਉਹਦੀ ਮਾਂ ਆਇਆ ਸੀਗਾ ਤੇ ਉਹ ਤਾਂ ਬੋਲਿਆ ਨਹੀਂ, ਤੇ ਉਹਦੀ ਮਾਂ ਨੇ ਡੰਡੇ ਨਾਲ ਕੁੱਟ ਕੇ ਕੱਢਤਾ।
ਤੁਹਾਡੀ ਘਰ ਵਾਲੀ ਨੇ ਤੁਹਾਡੇ ਮਾਰੇ ਡੰਡੇ ਕਾਹ ਤੋਂ?
ਹਾਂ। ਹਾਂ, ਤੇ ਕਹਿੰਦੇ ਨਿਕਲ ਇੱਥੋਂ, ਜਾ ਦਫਾਓ ਮਰ।
ਨਹੀਂ ਬਾਪੂ, ਤੂੰ ਆਪਦੇ ਜਵਾਕ ਪਾਲੇ ਨਹੀਂ ਜਦੋਂ ਜਵਾਕਾਂ ਨੂੰ ਲੋੜ ਸੀ ਤੇਰੀ?
ਪਾਲੇ ਤੇ ਉਹਨਾਂ ਨੂੰ ਕਿਹੜਾ ਸਮਝਾਵੇ, ਕੁੜੀ ਨੇ ਅੰਦਰ ਹੀ ਨਹੀਂ ਵੜਨ ਦਿੱਤਾ। ਉਹ ਕਹਿੰਦੀ ਤੇਰੇ ਕੱਪੜੇ ਮੈਲੇ ਆ, ਮੈਨੂੰ ਦੁਨੀਆ ਕੀ ਆਖੂਗੀ ਲੋਕੀ। ਚੰਗਾ ਭਾਈ।
ਨਹੀਂ ਬਾਪੂ, ਜਦੋਂ ਕੁੜੀ ਦਾ ਵਿਆਹ ਹੋਇਆ ਸੀ ਉਦੋਂ ਤੂੰ ਕਿੱਥੇ ਸੀ?
ਉਦੋਂ ਮੈਂ ਆਪ ਖੁਦ ਸੀਗਾ, ਗੁਰਦੁਆਰੇ ਫੇਰੇ ਕਰਾਏ ਆ।
ਤੇ ਵਿਆਹ ਤੇ ਖਰਚਾ ਕਿਹਨੇ ਕੀਤਾ ਸੀ?
ਵਿਆਹ ਤਾਂ ਮੈਂ ਹੀ ਕੀਤਾ ਸੀ, ਉਹਨੂੰ ਥਾਂ ਵੀ ਲੈ ਕੇ ਦਿੱਤਾ ਸੀ ਆਪਣੇ ਪੰਦਰਾਂ ਫੁੱਟ ਤੇ ਚਾਲੀ ਫੁੱਟ ਥਾਂ ਲੈ ਕੇ ਦਿੱਤਾ ਸੀ ਵੱਡੀ ਹਾਂ, ਉਹ ਵੀ ਨਹੀਂ ਥਾਂ।
ਕੁੜੀ ਨੂੰ? ਤੁਸੀਂ ਕੀ ਕੰਮ ਕਰਦੇ ਸੀ ਬਾਪੂ ਜਦੋਂ ਤੁਸੀਂ ਆਪਦੀ ਜਵਾਨੀ 'ਚ ਕੀ ਕੰਮ ਕਰਦਾ ਸੀ ਤੂੰ?
ਮੈਂ ਖੇਤੀਬਾੜੀ ਤੇ ਕਰਦਾ ਰਿਹਾ। ਮੈਂ ਰਾਤ ਦਿਨ ਕੋਈ ਨਹੀਂ ਵੇਖਿਆ, ਨਾ ਕੋਈ ਮੈਨੂੰ ਵੈਲ ਹੈ, ਦੋ ਰੋਟੀਆਂ ਦਾ ਤੇ ਦੋ ਕੱਪ ਚਾਹ ਦਾ ਵੈਲ ਹੈ।
ਤੇ ਬਾਪੂ ਜਦੋਂ ਤੁਸੀਂ ਸੀਰੀ ਰਲਦੇ ਸੀ ਜਾਂ ਆਪਦੀ ਖੇਤੀਬਾੜੀ ਸੀ?
ਆ ਸੀਰੀ ਵੀ ਰਲਿਆ ਤੇ ਖੇਤੀਬਾੜੀ ਆਪਦੀ ਕੀਤੀ ਹੈ, ਠੇਕੇ ਹਿੱਸੇ ਲੈ ਕੇ।
ਠੇਕੇ ਤੇ ਲੈ ਕੇ।
ਹਾਂ, ਮੈਂ ਖਾਜੂ ਵਾਲੇ ਕੀਤੀ ਆ।
ਹੂੰ।
ਖਾਜੂ ਵਾਲਾ ਰਾਜਸਥਾਨ ਚ ਰਹਿ ਗਿਆ, ਮੈਂ ਵੀਹ ਸਾਲ ਲਾ ਕੇ ਆਇਆ।
ਅੱਛਾ।
ਮੈਂ ਠੇਕੇ ਵੀ ਲੈ ਲੈਂਦਾ, ਹਿੱਸੇ ਵੀ ਲੈ ਲੈਂਦਾ ਸੀ, ਸੀਰੀ ਵੀ ਰਹਿੰਦਾ ਰਿਹਾ।
ਹੂੰ।
ਤਿੰਨ ਦਿਨ ਪਾਣੀ ਬਾਗੜੀਆਂ ਦਾ ਲਾਉਣਾ, ਤਿੰਨ ਤਿੰਨ ਦਿਨ। ਉਦੋਂ ਮੈਂ ਚੰਗਾ ਸੀਗਾ, ਹੁਣ ਅੱਜ ਮੈਂ ਮਾੜਾ ਹੋ ਗਿਆ।
ਜਦੋਂ ਪੈਸੇ ਦਿੰਦਾ ਸੀ, ਉਹਨਾਂ ਨੂੰ ਪਾਲਦਾ ਸੀ, ਉਦੋਂ ਚੰਗਾ ਸੀ।
ਹਾਂ, ਉਦੋਂ ਦਸ ਹਜ਼ਾਰ ਰੁਪਇਆ ਲਿਆ ਕੇ ਦਿੰਦਾ ਸੀ। ਤੇ ਅੱਜ ਮੈਂ ਮੈਂ ਸਾਰੇ ਪੜ੍ਹੇ ਆ ਤੇ ਸਭ ਦੇ ਵਿਆਹ ਕੀਤੇ ਆ, ਕੋਈ ਕੁੜੀ ਨਹੀਂ ਕੋਈ ਮੁੰਡੇ ਨਹੀਂ, ਸਭ ਦੇ ਵੀ ਵਿਆਹ ਕੀ ਕਰਤੇ।
ਤੇ ਪੜਾ ਪੜ੍ਹੇ ਆ ਜਵਾਕ ਕਿ ਨਹੀਂ ਮਾੜਾ ਮੋਟਾ?
ਮੈਂ ਛੁੱਟਿਆ ਹੈਗਾ। ਕੁੜੀ ਵੀ ਨਹੀਂ, ਕੁੜੀ ਵੀ ਕਹਿੰਦੀ ਮੈਨੂੰ ਘਰੇ ਨਹੀਂ ਵੜਨ ਦਿੱਤਾ।
ਕਹਿੰਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਨਿਤਨੇਮੀ ਬੰਦਾ।
ਬਾਪੂ ਦੇਸਰਾਜ ਸਨ ਆਫ ਲਾਧੂ ਰਾਮ, ਮਲੋਟ ਸ਼ਹਿਰ ਤੋਂ ਬਾਪੂ ਆਇਆ। ਉਹ ਗੱਲ ਆ ਵੀ ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੇ ਮਾਂ ਪਿਓ, ਅੱਜ ਮਾਂ ਪਿਓ ਪਾਣੀ ਨੂੰ ਤਰਸ ਰਹੇ ਆ। ਬੜੇ ਮੁਸ਼ਕਿਲ ਨਾਲ, ਬੜੇ ਔਖੇ ਹੋ ਕੇ ਬਾਪੂ ਕਹਿੰਦਾ ਤਿੰਨ ਧੀਆਂ ਪੁੱਤ ਸੀ, ਤਿੰਨਾਂ ਨੂੰ ਪਾਲਿਆ, ਪੜ੍ਹਾਇਆ ਵੀ ਤੇ ਵਿਆਹਿਆ ਵੀ। ਅੱਜ ਵੱਡੇ ਕੋਲੇ ਗਿਆ, ਉਹ ਕਹਿੰਦਾ ਵੀ ਮੇਰੇ ਦੰਦ ਹੈ ਨਹੀਂ, ਸੁੱਕੀ ਰੋਟੀ ਦੇ ਦਿੰਦਾ ਸੀ ਤੇ ਉੱਤੇ ਨੂਣ ਮਿਰਚ ਪਾ ਦਿੰਦਾ ਸੀ, ਮੇਰੇ ਤੋਂ ਖਾਧੀ ਨਹੀਂ ਜਾਂਦੀ ਸੀ। ਛੋਟੇ ਕੋਲੇ ਗਿਆ, ਉਹਨੇ ਘਰੋਂ ਹੀ ਕੱਢਤਾ, ਵੜਨ ਨਹੀਂ ਦਿੱਤਾ। ਘਰ ਵਾਲੀ ਵੀ ਨਾਲ ਲੱਗ ਗਈ ਉਹਦੇ, ਉਹਨਾਂ ਦੀ ਮਾਂ ਵੀ ਮੇਰੇ ਡੰਡੇ ਮਾਰੇ, ਮੈਨੂੰ ਕੱਢਤਾ।
ਆਹ ਡੰਡਾ ਮਾਰਿਆ ਜੀ।
ਰੋ ਨਾ ਬਾਪੂ, ਰੋ ਨਾ ਬਾਪੂ।
ਆ ਮੇਰੇ ਕਰਮਾਂ ਨੂੰ ਰੋ, ਤੇਰੇ ਕਰਮ ਹੀ ਆਏ ਜੇ।
ਤੇ ਕੁੜੀ ਕੋਲੇ ਗਿਆ, ਕਹਿੰਦਾ ਕੁੜੀ ਕਹਿੰਦੀ ਤੇਰੇ ਕੱਪੜੇ ਗੰਦੇ ਆ, ਸਾਡੀ ਬੇਇੱਜ਼ਤੀ ਹੋ ਜੂ ਸੁਸਾਇਟੀ 'ਚ, ਮਹੱਲੇ 'ਚ, ਤੂੰ ਚਲਿਆ ਜਾ। ਤੇ ਬਾਪੂ ਕਹਿੰਦਾ ਮੈਂ ਆਪਦੇ ਕਰਮਾਂ ਨੂੰ ਰੋਨਾ, ਮੇਰੇ ਕਰਮ ਹੀ ਇਹੋ ਜਿਹੇ ਆ। ਉਹ ਵਾਹਿਗੁਰੂ। ਬਾਪੂ ਇਹੋ ਜਿਹੀ ਕੀ ਗੱਲ ਹੋ ਗਈ ਤੇ ਤੇਰੇ ਤੋਂ ਵੀ ਕੋਈ ਕਮੀ ਹੋਊਗੀ ਤੇਰੇ 'ਚ ਵੀ? ਐਂ ਤਾਂ ਹੈ ਨਹੀਂ ਵੀ ਕੋਈ ਨਸ਼ਾ ਕਰਦਾ ਸੀ ਜ਼ਿਆਦਾ?
ਮੇਰੇ ਕੋਈ ਕਮੀ ਨਹੀਂ ਹੈਗੀ ਕੋਈ ਵੀ ਨਾ, ਮੈਂ ਕੋਈ ਜ਼ਿੰਦਗੀ 'ਚ ਨਸ਼ਾ ਨਹੀਂ ਕੀਤਾ।
ਫਿਰ ਤੇਰੇ ਨਾਲ ਐਂ ਕਾਹਤੋਂ, ਤੇਰੀ ਘਰ ਵਾਲੀ ਕਾਹਤੋਂ ਉਲਟ ਹੋ ਗਈ ਤੇਰੇ ਨਾਲ?
ਉਹ ਕਹਿੰਦੀ ਐ ਤੂੰ ਕਿਹੜੀ ਕਮਾਈ ਕਰਦਾ ਹੈਗਾ, ਤੈਨੂੰ ਕਾਹਦੀ ਰੋਟੀ ਦਈਏ। ਉਹ ਚੁੱਪ ਕਰਕੇ ਆਇਆ ਚਲਾ ਗਿਆ।
ਹੂੰ
ਇਹ ਮਾਂ ਨੂੰ ਅੱਗੇ ਕਰ ਗਿਆ, ਮਾਂ ਨੇ ਧੱਕੇ ਮਾਰ ਕੇ ਬਾਹਰ ਕੱਢਤਾ।
ਇਹ ਕਦੋਂ ਕੁ ਦੀ ਗੱਲ ਆ
ਇਹ ਵਾਹਵਾ ਚਿਰ ਦੀ ਗੱਲ ਹੈ ਤੇ ਹੁਣ ਦੀ ਵੀ ਗੱਲ ਹੈ, ਹੁਣ ਵੀ ਧੱਕੇ ਮਾਰ ਕੇ ਕੱਢਿਆ। ਕੁੜੀ ਛੱਡ ਕੇ ਆਈ ਸੀ ਆਦੇ ਮਾਂ ਕੋਲੇ, ਮਾਂ ਨੇ ਵੀ ਨਹੀਂ ਰੱਖਿਆ, ਮੈਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੱਤਾ।
ਬਾਪੂ? ਕਿਹੜੇ ਮਹੱਲੇ 'ਚ ਰਹਿੰਦਾ ਤੂੰ?
ਮੈਂ ਨਿੰਗਾਂ ਵਾਲੇ ਗੁਰਦੁਆਰੇ ਦੇ ਅਗਲੇ ਪਾਸੇ ਰਹਿਣਾ, ਨਿੰਗਾਂ ਦਾ ਗੁਰਦੁਆਰਾ ਹੈਗਾ ਉੱਥੇ,
ਇਹ ਕਿੱਥੇ ਆ ਨਿੰਗਾਣਾ ਗੁਰਦੁਆਰਾ? ਇਹ ਮਹੱਲੇ ਕਿਹੜੇ 'ਚ?
ਉਹ ਅੱਡੇ ਦੇ ਮਗਰਲੇ ਪਾਸੇ ਹੈਗਾ।
ਅੱਡੇ ਦੇ ਮਗਰਲੇ ਪਾਸੇ ਆ।
ਹਾਂ, ਉਹ ਨਹੀਂ ਰੱਖਦੇ। ਮੈਨੂੰ ਪੰਦਰਾਂ ਸੌ ਪੈਨਸ਼ਨ ਆਉਂਦੀ, ਮੈਂ ਉਹਨਾਂ ਤੋਂ ਮੰਗਦਾ ਕੀ ਆ? ਦੋ ਰੋਟੀਆਂ ਖਾਣੀਆਂ, ਦੋ ਕੱਪ ਚਾਹ ਪੀਣੇ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ।
ਮੈਨੂੰ ਕੋਈ ਵੈਲ ਨਹੀਂ, ਬੱਟਾ ਨਹੀਂ। ਆ ਕੱਲ੍ਹ ਦੇ ਆਇਆ ਕੋਈ ਬੇਟੇ ਵੇਖਿਆ ਕੋਈ ਬੀੜੀ ਜਰਦਾ ਕੋਈ ਖਾਂਦੇ ਨੂੰ? ਮੈਂ ਤਾਂ ਰਹਿਰਾਸ ਦਾ ਪਾਠ ਕਰਦਾ ਤੇ
ਗੁਟਕਾ ਸਾਹਿਬ ਆ ਤੇਰੇ ਕੋਲੇ ਬਾਪੂ? ਗੁਟਕਾ ਸਾਹਿਬ,
ਗੁਟਕਾ ਹੈਗਾ ਤੇ ਦੂਜਾ ਬਾਬੇ ਨਾਨਕ ਦਾ ਹੈਗਾ ਆਪਣੇ, ਉਹ ਕੀ ਨਾਂ ਆਉਂਦਾ, ਮੋਚਨ ਸੰਕਟ।
ਸੰਕਟ ਮੋਚਨ।
ਹਾਂ, ਉਹਦੇ ਤੇ ਹਰੇਕ ਲਿਖਿਆ ਵੀ ਇੰਨੇ ਦਿਨ ਪਾਠ ਕਰੋ ਤਾਂ ਆਹ ਕੁਛ ਮਿਲੂਗਾ। ਰਹਿਰਾਸ ਦਾ ਵੱਡਾ ਗੁਟਕਾ ਹੈ ਸੁੰਦਰ।
ਸ਼ੁਰੂ ਤੋਂ ਹੀ ਬਾਪੂ ਕਰਦਾ ਪਾਠ? ਸ਼ੁਰੂ ਤੋਂ ਹੀ ਕਰਦਾ?
ਹਾਂ, ਮੈਂ ਨਹੀਂ, ਹੁਣ ਪੰਦਰਾਂ ਸਾਲ ਹੋ ਗਏ ਹੁਣ ਕਰਨ ਲੱਗਿਆ, ਪਹਿਲਾਂ ਨਹੀਂ ਕਰਦਾ ਸੀ। ਜਦੋਂ ਦਾ ਜਦੋਂ ਦਾ ਬਹਿ ਗਿਆ ਉਦੋਂ ਦਾ ਕਰਨ ਲੱਗਾ। ਮੈਂ ਪੜ੍ਹਿਆ ਤਾਂ ਸ਼ੁਰੂ ਤੋਂ ਹੈਗਾ, ਉਦੋਂ ਮੇਰੇ ਵੇਲੇ ਗੋ ਮਾਸਟਰ ਹੈ ਨਹੀਂ ਸੀ, ਗੁਰਦੁਆਰੇ ਪੜ੍ਹਿਆ।
ਅੱਛਾ, ਗੁਰਦੁਆਰੇ ਪੜ੍ਹਿਆ ਸੀ?
ਹਾਂ ਭਾਈ ਨੇ ਪੜ੍ਹਿਆ।
ਗੁਰਬਾਣੀ ਦੀ ਸੰਥਿਆ ਲਈ ਸੀਗੀ?
ਹਾਂ, ਮੈਂ ਦਰਬਾਰ ਸਾਹਿਬ ਹੀ ਪੜ੍ਹਿਆ।
ਕਿੱਥੇ, ਅੰਮ੍ਰਿਤਸਰ ਸਾਹਿਬ?
ਨਹੀਂ ਜੀ, ਉੱਥੇ ਮਲੋਟ ਹੀ ਉਹ।
ਹਾਂ। ਅੱਛਾ, ਗੁਰਦੁਆਰਾ ਸਾਹਿਬ ਪੜ੍ਹਾਈ ਕੀਤੀ ਆ।
ਹਾਂ, ਕੀਤੀ ਆ, ਮੈਂ ਸਕੂਲ ਕੋਈ ਨਹੀਂ ਗਿਆ। ਉਦੋਂ ਮਾਸਟਰ ਜੀ ਇੰਨੇ ਵਿਰਲੇ ਹੈ ਨਹੀਂ ਸੀ ਮੇਰੇ ਟਾਈਮ 'ਚ।
ਹੂੰ।
ਮੇਰੀ ਚਾਰ ਘੱਟ ਅੱਸੀ ਸਾਲ ਦੀ ਉਮਰ ਹੋ ਗਈ।
ਚਾਰ ਘੱਟ ਅੱਸੀ ਸਾਲ ਦੀ?
ਹਾਂ।
ਛਿਹੱਤਰ ਸਾਲ ਹੋ ਗਿਆ ਬਾਪੂ।
ਹਾਂ, ਛਿਹੱਤਰ ਹੋ ਗਏ। ਮੈਂ ਉਹਨਾਂ ਤੋਂ ਮੰਗਦਾ ਕੀ ਆ, ਪੰਦਰਾਂ ਸੌ ਪੈਨਸ਼ਨ ਆਉਂਦੀ ਹੈ ਮੈਨੂੰ, ਫੇਰ ਵੀ ਨਹੀਂ ਰੱਖਦੇ। ਕਹਿੰਦੇ ਤੂੰ ਗੰਦਾ ਹੈ, ਤੂੰ ਨਿਕਲ ਇੱਥੋਂ, ਮਰ ਮਗਰੋਂ ਲੈ, ਸਾਡੇ ਕੋਲ ਕੋਈ ਰੋਟੀ ਨਹੀਂ।
ਤੇ ਪਹਿਲਾਂ ਤੂੰ ਕਿੱਥੇ ਰਹਿੰਦਾ ਸੀ ਫਿਰ?
ਪਹਿਲਾਂ ਵੀਹ ਸਾਲ ਤਾਂ ਮੈਂ ਖਾਜੂ ਵਾਲੇ ਲਾ ਕੇ ਆਇਆ, ਉਦੋਂ ਇਸੇ ਠੇਕੇ ਤੇ ਲੈਂਦਾ ਸੀ।
ਤੇ ਉਦੋਂ ਫਿਰ ਕਮਾਈ ਇਹਨਾਂ ਨੂੰ ਭੇਜਦਾ ਸੀ?
ਤੇ ਕਮਾਈ ਇਹ ਮੇਰੇ ਕੋਲ ਹੀ ਸੀ, ਖਾਂਦੇ ਸੀਗੇ।
ਅੱਛਾ, ਇਹ ਵੀ ਉੱਥੇ ਹੀ ਰਹਿੰਦੇ ਸੀ?
ਹਾਂ, ਉੱਥੇ ਹੀ ਰਹਿੰਦੇ।
ਫਿਰ ਹੁਣ ਇਹ ਤੇਰੇ ਤੋਂ ਅੱਡ ਕਿਵੇਂ ਹੋ ਗਏ ਸੀ ਫਿਰ?
ਅੱਡ ਕਹਿੰਦੀ ਤੂੰ ਥਾਂ ਨਹੀਂ ਲਿਆ, ਦੋ ਪਲਾਟ ਨਹੀਂ ਲਏ ਤੂੰ, ਤੇ ਦੋ ਪਲਾਟ ਨਹੀਂ ਲਏ।
ਹੂੰ
ਮੈਂ ਕੁੜੀ ਨੂੰ ਲੈ ਕੇ ਦੇਤਾ। ਪਹਿਲਾਂ ਕੁੜੀ ਦੂਜੇ ਥਾਂ ਵਿਆਹੀ ਆ, ਪਹਿਲਾਂ ਵਾਲਾ ਨਾਂ ਬੁੜੀਆਂ 'ਚ ਸੀ ਨਾ ਬੰਦਿਆਂ 'ਚ।
ਹੂੰ।
ਤੇ ਮੈਂ ਦੂਜੀ ਥਾਂ ਵਿਆਹੀ ਹੈ, ਉੱਧਰੋਂ ਪੈਸੇ ਆਏ ਨਾ, ਕੁੜੀ ਦੀ ਅੱਖ 'ਚ ਦਾਵਾ ਹੋ ਗਿਆ ਤੇ ਦੋ ਲੱਖ ਰੁਪਈਆ ਤਾਂ ਭਰਾ ਤੇ ਮਾਂ ਖਾ ਗਏ। ਫਿਰ ਮੈਂ ਆਖਿਆ ਤਿੰਨ ਲੱਖ ਅੱਸੀ ਅੱਸੀ ਹਜ਼ਾਰ ਮਿਲਿਆ। ਮੈਂ ਆਖਿਆ ਤੂੰ ਥਾਂ ਲੈ ਲੈ
ਹੈਲੋ।
ਇੱਕ ਮਿੰਟ, ਇੱਕ ਮਿੰਟ।
ਕੁੜੀਏ, ਰੁਪਈਏ ਖੁਰ ਜਾਣੇ।
ਹੈਲੋ।
ਹੈਲੋ, ਕੌਣ?
ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਮੈਂ ਗੁਰਪ੍ਰੀਤ ਬੋਲ ਰਿਹਾ ਜੀ। ਰਾਣੀ ਭੈਣ ਬੋਲਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੌਣ?
ਗੁਰਪ੍ਰੀਤ ਸਿੰਘ ਬੋਲ ਰਿਹਾ ਭੈਣੇ, ਮਨੁੱਖਤਾ ਦੀ ਸੇਵਾ ਲੁਧਿਆਣੇ ਤੋਂ।
ਹਾਂਜੀ।
ਇਹ ਬਾਪੂ ਦੇਸਰਾਜ ਜੀ ਆਏ ਨੇ ਸਾਡੇ ਕੋਲੇ, ਤੁਹਾਡੇ ਪਿਤਾ ਜੀ ਨੇ।
ਹਾਂਜੀ ਅੰਕਲ ਜੀ, ਤੁਹਾਡੇ ਕੋਲ ਆ ਗਏ?
ਹਾਂਜੀ, ਸਾਡੇ ਕੋਲ ਆ ਗਏ ਨੇ ਜੀ। ਇਹ ਇਹ ਤਾਂ ਰੋਈ ਜਾਂਦਾ ਬਾਪੂ ਵਿਚਾਰਾ ਭੈਣੇ।
ਵੀਰੇ, ਮੈਂ ਵੀ ਰੋਈ ਜਾਂਦੀ ਆ, ਮੈਂ ਕੀ ਕਰਾਂ, ਮੈਂ ਸਾਰਾ ਦਿਨ ਕੱਲ ਭਾਲ ਭਾਲ ਕੇ ਆ ਗਈ ਆ।
ਉਹ ਕਹਿੰਦਾ ਮੈਨੂੰ ਕੁੜੀ ਨੇ ਵੀ ਕਹਿਤਾ ਤੇਰੇ ਕੱਪੜੇ ਗੰਦੇ ਆ, ਤੂੰ ਚਲਿਆ ਜਾ ਵੀ ਮੈਂ।
ਨਹੀਂ ਨਹੀਂ, ਮੈਂ ਏਦਾਂ ਨਹੀਂ ਕਿਹਾ। ਮੈਂ ਇਸ ਤਰ੍ਹਾਂ ਕਿਹਾ ਵੀ ਮੇਰੇ ਅਸੀਂ ਨਾ ਸਾਰੇ ਇਕੱਠੇ ਰਹਿੰਦੇ ਆ ਮੇਰੇ ਸਹੁਰਾ ਪਰਿਵਾਰ 'ਚ।
ਹੂੰ।
ਵੀ ਫਿਰ ਅਗਲਾ ਇਤਰਾਜ਼ ਕਰਦਾ ਸਾਡੇ ਘਰੇ ਨਾ, ਮਤਲਬ ਸਾਰੇ ਇਕੱਠੇ ਰਹਿੰਦੇ ਆ, ਮੈਨੂੰ ਉਹ ਕੋਈ ਦਿੱਕਤ ਨਹੀਂ ਹੈਗੀ ਹੈ।
ਪਰ ਭੈਣੇ ਬਾਪੂ ਵਿਚਾਰਾ ਰੋਂਦਾ, ਕਹਿੰਦਾ ਮੈਂ ਸਾਰੀ ਉਮਰ ਕੰਮ ਕੀਤਾ, ਬੱਚੇ ਪਾਲੇ, ਪੜ੍ਹਾਏ, ਵਿਆਹੇ, ਕਹਿੰਦਾ ਅੱਜ ਮੈਨੂੰ ਨਾ ਮੇਰਾ ਮੁੰਡਾ ਸਾਂਭਦਾ, ਮੁੰਡੇ ਵੱਡੇ ਨੇ ਤਾਂ ਸੁੱਕੀਆਂ ਰੋਟੀਆਂ ਦੇਣੀਆਂ ਸ਼ੁਰੂ ਕਰਤੀਆਂ ਵੀ ਇਹ ਗਲੋਂ ਲਹੇ।
ਤੇ ਮੇਰਾ ਮੈਂ ਵੀ ਰੋਂਦੀ ਆ।
ਕਹਿੰਦਾ ਮੈਂ ਤਾਂ ਦੂਜੀ ਰੋਟੀ ਮੰਗੀ ਵੀ ਪੁੱਤ ਮੇਰੇ ਦੰਦ ਹੈ ਨਹੀਂ, ਤੇ ਕਹਿੰਦਾ ਮੈਨੂੰ ਕਹਿੰਦਾ ਵੀ ਆਹੀ ਮਿਲਣੀਆਂ ਖਾਣੀਆਂ ਖਾ, ਨਹੀਂ ਤਾਂ ਜਾ। ਫਿਰ ਛੋਟੇ ਕੋਲੇ ਗਿਆ, ਮੰਗੇ ਕੋਲੇ, ਉਹਨੇ ਉਹਨੇ ਵੀ ਕਹਿੰਦਾ ਆਪਦੀ ਮਾਂ ਮੂਹਰੇ ਕਰਤੀ ਤੇ ਉਹਨੇ ਵੀ ਕਹਿੰਦਾ ਮੈਨੂੰ ਡੰਡੇ ਮਾਰ ਕੇ ਕੱਢਤਾ।
ਮੈਂ ਪਹਿਲਾਂ ਵੀ ਹਾਂ।
ਫਿਰ ਮੈਂ ਕਹਿੰਦਾ ਕੁੜੀ ਕੋਲੇ ਗਿਆ,
ਮੈਂ ਨਹੀਂ ਕੱਢਿਆ, ਮੈਂ ਸਿਰਫ ਆਪਦਾ ਘਰ ਤੋਂ ਡਰਦੀ ਹਾਂ ਵੀ ਮੇਰਾ ਵੀ ਘਰ ਪੱਟਿਆ ਜਾਊਗਾ।
ਨਹੀਂ, ਮੈਂ ਤੇਰੇ ਨਾਲ ਸਹਿਮਤ ਆ, ਅਸੀਂ ਤੈਨੂੰ ਮਾੜਾ ਨਹੀਂ ਕਹਿੰਦੇ, ਤੂੰ ਤਾਂ ਆਪ ਬਗਾਨੇ ਘਰ ਬੈਠੀ ਆ। ਪਰ ਮੈਨੂੰ ਇਹ ਗੱਲ ਦੱਸੀ ਵੀ ਤੂੰ ਆਪਦੇ ਭਰਾਵਾਂ ਨਾਲ ਗੱਲ ਨਹੀਂ ਕੀਤੀ ਭੈਣੇ ਫਿਰ ਵੀ ਵੀ ਵੀਰੇ ਤੁਸੀਂ
ਮੈਂ ਬਹੁਤ ਕੋਸ਼ਿਸ਼ ਕੀਤੀ ਹੈ, ਮੈਂ ਬਹੁਤ ਜ਼ਿਆਦਾ ਕੋਸ਼ਿਸ਼।
ਉਹ ਕਾਹਤੋਂ ਨਹੀਂ ਮਦਦ ਕਰਦੇ? ਇਹਦੀ ਕੀ ਗੱਲ? ਬਾਪੂ 'ਚ ਕੋਈ ਐਬ ਆ? ਬਾਪੂ ਮਾੜਾ ਵਾ ਕੋਈ?
ਬਾਪੂ ਕੋਈ ਮਾੜਾ ਨਹੀਂ ਹੈਗਾ, ਬਸ ਇਹਨਾਂ ਦੀ ਬਣਦੀ ਨਹੀਂ ਕਿਸੇ ਦੀ ਵੀ ਬਾਪੂ ਨਾਲ।
ਬਾਪੂ ਦੀ ਬਣਦੀ ਨਹੀਂ ਗਾ ਜਾਂ ਉਹਨਾਂ ਦੀ ਨਹੀਂ ਬਣਦੀ ਬਾਪੂ ਨਾਲ, ਕਿ ਬਾਪੂ ਦੇ ਸੁਭਾਅ 'ਚ ਵੀ ਬਾਪੂ ਅੱਖਰਾਂ ਵੱਧਦਾ?
ਮਤਲਬ ਕਿ ਮੰਮੀ ਦਾ ਵੀ ਸੁਭਾਅ ਇਹੋ ਜਿਹਾ ਹੀ ਆ।
ਓਕੇ, ਬਾਪੂ ਦਾ ਵੀ ਇਹ ਜਿਹਾ, ਦੋਨੇ ਲੜ ਪੈਂਦੇ ਆ।
ਹਾਂ, ਦੋਨੇ ਲੜ ਪੈਂਦੇ ਆ ਤੇ ਵੀਰੇ ਹੋਰੀ ਫਿਰ ਤੁਹਾਨੂੰ ਪਤਾ ਉਹ ਵੀ ਬੇਗਾਨੇ ਬਸ ਹੈ, ਭਾਬੀ ਮੇਰੀ ਮਤਲਬ ਨਹੀਂ ਪਸੰਦ ਕਰਦੀ।
ਹੂੰ
ਮੈਂ ਪਹਿਲਾਂ ਵੀ ਤੁਹਾਡਾ ਨੰਬਰ ਲਾਇਆ ਸੀਗਾ, ਮੈਂ ਤੁਹਾਨੂੰ ਮੈਂ ਕੋਸ਼ਿਸ਼ ਕਰ ਲਈ ਵੀ ਮੈਂ ਆਸ਼ਰਮ 'ਚ ਛੱਡ ਦਿੰਦੀ ਹਾਂ, ਵੀ ਮੈਂ ਦੇਖਭਾਲ ਮੈਂ ਕਰਾਂਗੀ, ਜੋ ਵੀ ਹੋਊਗਾ ਮੈਂ ਕਰਾਂਗੀ ਸਾਰਾ ਕੁਛ। ਮੈਨੂੰ ਦੋ ਦਿਨ ਹੋ ਗਏ ਭਾਲਦੀ ਨੂੰ ਵੀ ਜਦੋਂ ਪਹਿਲਾਂ ਮੈਂ ਘਰੇ ਛੱਡ ਕੇ ਆਈ ਮੰਮੀ ਕੋਲ,
ਹੂੰ ਤੇ ਉੱਥੋਂ
ਤੇ ਮੈਂ ਮੰਮ- ਮੰਮੀ ਕੋਲ ਛੱਡ ਕੇ ਆਈ ਮੈਂ। ਮੰਮੀ ਮੇਰੇ ਨਾ ਸਹੁਰੇ ਸਾਹਿਬ ਦੀ ਡੈਥ ਹੋ ਗਈ, ਹਜੇ ਥੋੜੇ ਦਿਨ ਹੀ ਹੋਏ ਆ।
ਹੂੰ
ਤੇ ਉਹਨਾਂ ਦੀ ਡੈਥ ਹੋ ਗਈ, ਫਿਰ ਮੇਰੇ ਘਰੇ ਬਹੁਤ ਜ਼ਿਆਦਾ ਆਉਣ ਜਾਣ, ਤੁਸੀਂ ਸਮਝ ਸਕਦੇ ਹੋ।
ਬਿਲਕੁਲ ਭੈਣੇ, ਬਿਲਕੁਲ।
ਤੇ ਮੈਂ ਦੋ ਦਿਨ ਲੇਟ ਹੋ ਗਈ। ਕੱਲ ਮੈਂ ਬਾਪੂ ਕਹਿੰਦਾ ਮੇਰੇ ਕੋਲ ਕੱਪੜੇ ਹੈ ਨਹੀਂ, ਮੈਂ ਚਾਦਰ ਕੁੜਤੇ ਲੈ ਕੇ ਬਾਜ਼ਾਰੋਂ ਮੈਂ ਤੇ ਮੇਰਾ ਘਰ ਵਾਲਾ ਅਸੀਂ ਗਏ ਤੇ ਬਾਪੂ ਨੂੰ ਅਸੀਂ ਸਾਰਾ ਦਿਨ ਲੱਭਿਆ ਸਟੇਸ਼ਨ ਤੇ। ਅੱਜ ਸੁਬਾਹ ਅਸੀਂ ਜਾ ਕੇ ਆਏ ਵੀ ਮੈਂ ਕਿਤੇ ਉੱਥੇ ਹੋਊਗਾ।
ਹੂੰ
ਹੂੰ ਤੇ ਨਾ ਬਾਪੂ ਸਾਨੂੰ ਕਿਤੇ ਨਹੀਂ ਮਿਲਿਆ ਗਾ ਵੀ ਬਾਪੂ ਸਾਨੂੰ ਕਿਤੇ ਨਹੀਂ ਮਿਲਿਆ ਗਾ। ਤੇ ਹੁਣ ਮੈਂ ਪਹਿਲਾਂ ਵੀ ਘਰਦਿਆਂ ਨਾਲ ਗੱਲ ਕੀਤੀ ਸੀ ਵੀ ਨਾ ਉਹ ਤੁਹਾਡੇ ਕੋਲ ਰਹਿ ਸਕਦਾ, ਨਾ ਤੁਸੀਂ ਰੱਖ ਸਕਦੇ ਹੋ।
ਜੀ
ਤੇ ਵੀ ਮੈਨੂੰ ਤੁਸੀਂ ਮੈਨੂੰ ਕੱਲ੍ਹ ਨੂੰ ਦੋਸ਼ ਨਾ ਦਿਆ ਜੇ। ਪਹਿਲਾਂ ਡੇਰੇ ਵਾਲੇ ਪ੍ਰੇਮੀਆਂ ਨੇ ਵੀ ਕੋਸ਼ਿਸ਼ ਕੀਤੀ ਸੀ ਵੀ ਆਪਾਂ ਗੰਗਾ ਨਗਰ ਆਸ਼ਰਮ 'ਚ ਛੱਡ ਦਈਏ, ਜੇ ਤੁਸੀਂ ਆ ਜਾਓ ਜਾਂ ਤੁਸੀਂ ਸਹਿਮਤ ਹੋਵੋਗੇ ਤਾਂ।
ਜੀ।
ਮੈਂ ਵੀ ਇਸ ਗੱਲ 'ਚ ਸਹਿਮਤ ਹਾਂ। ਹੁਣ ਮੈਨੂੰ ਐਵੇਂ ਆ ਵੀ ਜੇ ਮੈਂ ਹਾਮੀ ਭਰਦੀ ਹਾਂ, ਮੇਰੇ ਭਰਾ ਤੇ ਮੇਰੇ ਘਰ ਦੇ ਮੈਨੂੰ ਲੜਨਗੇ।
ਦੇਖੋ ਭੈਣੇ, ਉਹ ਤਾਂ ਲੜਨ ਚਾਹੇ ਨਾ ਲੜਨ, ਪਰ ਤੇਰੀ ਰੱਬ ਨਾਲ ਵੀ ਲੜਾਈ ਹੋਊ ਫਿਰ ਜਾ ਕੇ ਉੱਪਰ, ਵੀ ਤੂੰ ਆਪਦੇ ਪਿਓ ਦੀ ਵੀ ਨਹੀਂ ਮਦਦ ਕਰ ਸਕੀ, ਭਰਾਵਾਂ ਤੋਂ ਡਰਦੀ ਉਹਨੂੰ ਵੀ ਕਿਸੇ ਥਾਂ।
ਉਹ ਮੈਂ ਰੋਜ਼ ਰੋਜ਼ ਮੇਰਾ ਇਹੋ ਹਾਲ ਹੈ, ਮੈਂ ਆਪਦੇ ਘਰੇ ਖੁਸ਼ ਨਹੀਂ ਹੈ।
ਹੁਣ ਤੈਨੂੰ ਤੇਰੇ ਭਰਾਵਾਂ ਦਾ ਡਰ ਜ਼ਿਆਦਾ ਕਿ ਤੈਨੂੰ ਤੇਰੇ ਪਿਓ ਦਾ ਰੋਲਣਾ ਜ਼ਿਆਦਾ ਦਿਖ ਰਿਹਾ, ਇਹ ਦੇਖ ਲੈ ਤੂੰ।
ਮੈਨੂੰ ਮੇਰੇ ਪਿਓ ਦਾ ਰੋਲਣਾ ਦਿਖ ਰਿਹਾ, ਮੈਂ ਆਪਦੇ ਪਿਓ ਨੂੰ ਕਿਤੇ ਟਿਕਾਣੇ ਤੇ ਲਾਉਣਾ ਚਾਹੁੰਦੀ ਹਾਂ, ਪਰ ਮੇਰੇ ਘਰ ਦੇ।
ਫਿਰ ਫਿਰ ਐਂ ਕਰ, ਫਿਰ ਐਂ ਕਰ ਭੈਣ ਬਣ ਕੇ ਤੂੰ ਸਾਡੇ ਕੋਲੇ ਆ ਕੇ ਜਾ ਕੱਲ ਨੂੰ, ਆ ਕੇ ਇੱਥੇ ਸਾਡੇ ਕੋਲੇ ਬਾਪੂ ਦੀ ਐਂਟਰੀ ਪਵਾ ਕੇ ਸਾਈਨ ਕਰਕੇ ਇੱਥੇ ਦੇ ਜਾ, ਸਾਡਾ ਪਿਓ ਆ।
ਹਾਂ, ਦੱਸੋ ਜੀ। ਜੋ ਤੁਸੀਂ ਕਹੋਗੇ ਮੈਂ ਆ ਜਾਵਾਂਗੀ। ਮੈਂ ਇਹੀ ਕੁਛ ਚਾਹੁੰਦੀ ਸੀਗੀ। ਮੈਂ ਨਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ
ਨਹੀਂ ਕੋਈ ਨਾ ਭੈਣੇ, ਧੰਨਵਾਦ ਬਾਬੇ ਦਾ ਵਾ, ਸਾਡਾ ਨਹੀਂ। ਬਾਪੂ ਸਾਡੇ ਕੋਲ ਰਵੇ, ਸਾਡਾ ਪਿਓ ਆ, ਅਸੀਂ ਬਾਪੂ ਦੀ ਰੋਟੀ ਦੋ ਰੋਟੀਆਂ ਅਸੀਂ ਜਿੱਥੇ ਖਾਂਦੇ ਆ ਉੱਥੇ ਬਾਪੂ ਖਾ ਲੂਗਾ ਸਾਡੇ ਨਾਲ।
ਮੈਂ ਨਾ ਬਾਪੂ ਨੂੰ ਟਿਕਾਣੇ ਤੇ ਲਾਉਣਾ ਚਾਹੁੰਦੀ ਸੀ, ਪਰ ਮੈਂ ਤੁਹਾਡੇ ਬਾਰੇ ਸੁਣਦੀ ਸੀ, ਮੈਨੂੰ ਨਹੀਂ ਪਤਾ ਮੇਰਾ ਬਾਪੂ ਸਹੀ ਜਗ੍ਹਾ ਤੇ ਪਹੁੰਚ ਗਿਆ।
ਇਹ ਵਾਹਿਗੁਰੂ ਕਰਨ ਵਾਲਾ ਵਾ ਭੈਣ ਮੇਰੀ, ਇਹ ਅੰਜਲ ਜਿਹੜਾ।
ਮੈਂ ਕੱਲ ਦੀ ਬਹੁਤ ਪਰੇਸ਼ਾਨ ਹਾਂ, ਮੈਂ ਸੋ ਵੀ ਨਹੀਂ ਪਾਈ ਰਾਤ ਨੂੰ। ਮੇਰਾ ਬਾਪੂ ਕਿੱਥੇ ਹੈ? ਮੈਨੂੰ ਪਤਾ, ਮੈਂ ਗੁਰਦੁਆਰੇ ਜਾ ਕੇ ਇਹੀ ਅਰਦਾਸ ਕਰਦੀ, ਮੇਰਾ ਬਾਪੂ ਜਿੱਥੇ ਵੀ ਹੋਵੇ ਨਾ, ਤੰਦਰੁਸਤੀ ਬਖਸ਼ੇ ਉਹਨੂੰ ਰੱਬ।
ਵਾਹਿਗੁਰੂ ਵਾਹਿਗੁਰੂ।
ਮੈਨੂੰ ਪਤਾ ਮੇਰਾ ਕੋਈ ਭਰਾ ਨਹੀਂ ਖੜਿਆ, ਮੇਰੇ ਕੋਈ ਮਾਂ ਵੀ ਨਹੀਂ ਮੇਰੇ ਦੁੱਖ ਦੇ ਨਾਲ ਖੜੀ। ਇੱਕ ਮੇਰਾ ਪਿਓ ਹੀ ਸੀ ਜਿਹਨੇ ਮੇਰੀ ਇੱਜ਼ਤ ਹਰ ਥਾਂ ਤੋਂ ਬਚਾਈ। ਪਰ ਮੈਂ ਨਾ, ਮੈਂ ਮਜਬੂਰ ਹਾਂ, ਮੈਂ ਆਪਦੇ ਪਿਓ ਦਾ ਸਾਥ ਨਹੀਂ ਦੇ ਸਕਦੀ।
ਰੋ ਨਾ ਭੈਣ ਮੇਰੀ, ਇਹ ਰੋ ਨਾ, ਕੋਈ ਗੱਲ ਨਹੀਂ। ਬਾਪੂ ਨੇ ਵਿਚਾਰੇ ਨੇ ਸਾਰੀ ਉਮਰ ਮਿਹਨਤ ਕੀਤੀ ਹੈ, ਖੇਤੀਬਾੜੀ ਕਰਕੇ ਤੁਹਾਨੂੰ ਪਾਲਿਆ, ਪੜ੍ਹਾਇਆ, ਵਿਆਹਿਆ। ਕੋਈ ਗੱਲ ਨਹੀਂ ਭੈਣ ਮੇਰੀ, ਇਹ ਸਾਡੇ ਕੋਲ ਬਾਪ।
ਮੈਨੂੰ ਸਭ ਕੁਝ ਪਤਾ, ਮੇਰੀ ਆਤਮਾ ਬਹੁਤ ਰੋਂਦੀ ਹੈ।
ਕੋਈ ਗੱਲ ਨਹੀਂ ਭੈਣੇ, ਤੂੰ ਆਪਦੀ ਆਤਮਾ ਦੀ ਸੁਣ। ਦੇਖ, ਤੂੰ ਇਹ ਨਾ ਡਰ ਹੁਣ ਵੀ ਤੇਰਾ ਭਰਾ ਕੀ ਕਹੂ, ਤੇਰੀ ਮੰਮੀ ਕੀ ਕਹੂ। ਦੇਖ, ਤੇਰੇ ਬੱਚੇ ਵੀ ਦੇਖਦੇ ਆ, ਕੱਲ ਨੂੰ ਤੇਰੇ ਬੱਚਿਆਂ ਨੇ ਵੀ ਤੇਰੇ ਨਾਲ ਇਹੀ ਕੁਝ ਕਰਨਾ ਵਾ ਵੀ ਮੰਮੀ ਤੂੰ ਆਪਦੇ ਬਾਪੂ ਨੂੰ ਤਾਂ ਉਦੋਂ ਉਹਦੇ ਨਾਲ ਤਾਂ ਖੜੀ ਨਹੀਂ ਸੀ।
ਮੈਂ ਇਹੀ ਸਭ ਜਾਣ, ਮੇਰੇ ਹਾਲਾਤ ਦੇ ਉੱਤੋਂ ਮੈਂ ਇੰਨੀ ਮਜਬੂਰ ਆ ਨਾ, ਮੈਂ ਆਪਦੇ ਆਪ ਨੂੰ ਕੋਸਦੀ ਹਾਂ ਵੀ ਮੈਂ
ਕੋਈ ਨਾ, ਤੂੰ ਫਿਕਰ ਨਾ ਕਰ ਭੈਣੇ, ਹੁਣ ਵੀ ਬਾਪੂ ਸਹੀ ਆ, ਸਾਡੇ ਕੋਲੇ ਆ ਗਿਆ ਵਾ। ਬਸ ਤੂੰ ਗੇੜਾ ਮਾਰ ਕੇ ਜਾ ਕੇ ਬਾਪੂ ਨੂੰ ਥੋੜਾ ਹੌਸਲਾ ਹੋਵੇ ਵੀ ਮੇਰੇ ਮਗਰ ਮੇਰੀ ਕੁੜੀ ਤਾਂ ਹੈਗੀ ਘੱਟੋ ਘੱਟ।
ਨਹੀਂ
ਹੁਣ ਤਾਂ ਬਾਪੂ ਦਾ ਇਸ ਗੱਲੋਂ ਵੀ ਦਿਲ ਟੁੱਟਿਆ ਪਿਆ ਵਾ ਵੀ ਕੁੜੀ ਵੀ ਹੈ ਨਹੀਂ।
ਨਹੀਂ, ਮੈਂ ਹੈਗੀ ਆ। ਨਹੀਂ, ਮੈਂ ਹੈ
ਆ ਲੈ ਗੱਲ ਕਰ ਬਾਪੂ ਨਾਲ,
ਮੈਂ ਮਜਬੂਰ ਹਾਂ।
ਆ ਗੱਲ ਕਰ ਭੈਣੇ ਬਾਪੂ ਨਾਲ। ਰਾਣੀ ਭੈਣੇ, ਕਰ ਬਾਪੂ ਗੱਲ।
ਹਲੋ,
ਹੈਲੋ, ਹਾਂ ਪਾਪਾ, ਕਿਵੇਂ ਆ? ਮੈਂ ਤਾਂ ਤੈਨੂੰ ਕੱਲ ਸਾਰਾ ਦਿਨ ਲੱਭਿਆ।
ਆ ਕੀ ਚੱਲਦੀ ਹੈ ਮਸ਼ੀਨ ਜੀ?
ਉਹ ਮੈਨੂੰ ਰੱਖਿਆ ਨਹੀਂ ਤੇਰੀ ਮੰਮੀ ਨੇ, ਧੱਕੇ ਦੇ ਤੇ ਬਾਹਰ ਕੱਢਤਾ ਕੁੱਟ ਕੇ।
ਫਤੂ
ਪਾਪਾ, ਕੋਈ ਗੱਲ ਨਹੀਂ, ਮੈਂ ਵੀ ਮਜਬੂਰ ਹਾਂ ਤੇਰੇ ਸਾਹਮਣੇ। ਮੈਨੂੰ ਪਤਾ ਮੈਂ ਆਪਦਾ ਵੀ ਘਰ ਵਸਾਉਣਾ। ਮੈਂ ਕੱਲ ਸਾਰਾ ਦਿਨ ਮੈਂ ਰੋਈ, ਤੈਨੂੰ ਸਾਰਾ ਦਿਨ ਲੱਭਿਆ। ਅੱਜ ਸਵੇਰੇ ਅਸੀਂ ਦੋਨੇ ਜਣੇ ਸਟੇਸ਼ਨਾਂ ਦੇ ਧੱਕੇ ਖਾਂਦੇ ਫਿਰੇ। ਮੈਂ ਕਿਹਾ ਪਾਪਾ ਲੱਭ ਜੇ। ਕੱਲ ਅਸੀਂ ਮੰਦਿਰ 'ਚ ਵੀ ਗਏ।
ਮੈਨੂੰ ਕਹਿੰਦੀ ਕੁੜੀ ਨੇ ਕਿੰਨੇ ਥਾਂ ਵਿਆਵੇਂਗਾ? ਮੈਂ ਕਿਹਾ ਅਗਲਾ ਨਾ ਬੰਦਿਆਂ 'ਚ ਸੀ ਨਾ ਬੁੜੀਆਂ 'ਚ ਸੀ, ਮੈਂ ਤਾਂ ਵਿਆਹਿਆ।
ਚੱਲ ਯਾਰ ਪਾਪਾ, ਤੂੰ ਨਾ ਰੋ ਨਾ, ਮੈਂ ਨਾ ਸਵੇਰੇ ਆ ਜਾਵਾਂਗੀ ਤੇਰੇ ਕੋਲ, ਠੀਕ ਹੈ? ਮੈਂ ਜਿੱਥੇ ਤੈਨੂੰ ਸਹੀ ਜਗ੍ਹਾ ਤੇ ਪਹੁੰਚਾਉਣਾ ਚਾਹੁੰਦੀ ਸੀ ਨਾ, ਉੱਥੇ ਤੂੰ ਪਹੁੰਚ ਗਿਆ, ਠੀਕ ਹੈ?
ਇਹਨੂੰ ਕੁੜੀ ਨੂੰ ਥਾਂ ਠਿਕਾਣਾ ਦੱਸ ਦਿਓ।
ਨਹੀਂ,
ਦੱਸ ਦੇ, ਉਹਨੂੰ ਪਤਾ ਵਾ, ਤੂੰ ਗੱਲ ਕਰ ਲਾ।
ਹਾਂਜੀ, ਮੈਨੂੰ ਪਤਾ ਹੈ।
ਹੈਲੋ,
ਹਾਂ ਪਾਪਾ, ਮੈਂ ਸਵੇਰੇ ਤੇਰੇ ਕੋਲ ਆ ਜਾਊਂਗੀ। ਹੁਣ ਤੂੰ ਇੱਥੇ ਵਧੀਆ ਰਹੀ, ਠੀਕ ਹੈ? ਮੈਂ ਸਾਰਾ ਕੁਝ ਕਰ ਜੂੰਗੀ ਕੱਲ ਨੂੰ।
ਉਹ ਕਹਿੰਦੀ ਤੂੰ ਇੱਥੇ ਰਹਿਣਾ ਵਾ ਪਾਪਾ, ਮੈਂ ਸਵੇਰੇ ਆਉਂਗੀ।
ਚੰਗਾ,
ਮੈਂ ਨਾ ਇੱਥੇ ਤੂੰ ਵਧੀਆ ਰਹੀ ਇਹਨਾਂ ਨਾਲ ਤੇ ਤੂੰ ਆਪ ਵੀ ਵਧੀਆ ਰਹੀ।
ਦੁਪੱਟਾ ਫੜਾਈ।
ਹਾਂ ਠੀਕ ਆ।
ਹਾਂ, ਤੇ ਮੈਂ ਨਾ ਜੋ ਵੀ ਕੁਛ ਹੋਊਗਾ ਨਾ, ਮੈਂ ਜਿੰਨੇ ਜੋਗੀ
ਕੱਛੇ
ਨਹੀਂ ਨਹੀਂ, ਇਹ ਨਹੀਂ।
ਹੈਗੀ ਨਾ ਤੇ ਮੈਂ।
ਦੋ ਆ ਮੇਰੇ ਪਾਏ ਆ, ਵਿੱਚੇ ਪਾ ਦੇ।
ਹੂੰ
ਹੈਲੋ,
ਆ ਤਾਂ ਮੈਂ ਪਾਠ ਕਰਨ ਵਾਸਤੇ ਰੱਖਿਆ,
ਹੂੰ
ਚੱਲ ਕੋਈ ਗੱਲ ਨੀ,
ਪਾਠ ਕਰਨ ਵਾਸਤੇ ਰੱਖਿਆ ਕਿ ਨੰਗੇ ਸਿਰ ਕਰੀਦਾ ਨਹੀਂ ਹੁੰਦਾ।
ਚੱਲ ਕੋਈ ਗੱਲ ਨਹੀਂ ਰਾਣੀ ਭੈਣੇ, ਕੋਈ ਨਾ ਸਵੇਰੇ ਮਾਰੀ ਗੇੜਾ, ਸਾਨੂੰ ਕੋਈ ਚਾਹੀਦੀ ਕੋਈ ਚੀਜ਼ ਨਹੀਂ, ਬਸ ਤੂੰ ਆ ਕੇ ਮਿਲ ਕੇ ਜਾ ਬਾਪੂ ਨੂੰ।
ਇਹ ਤਾਂ ਹੈਗੀ ਆ,
ਮੈਂ ਮਿਲ ਜੂੰਗੀ। ਮੈਂ ਆਪਦੇ ਬਾਪੂ ਤੋਂ ਬਹੁਤ ਮਜਬੂਰ ਹੋਈ ਪਈ ਹਾਂ, ਮੈਂ ਕੀ ਕਰਾਂ, ਮੇਰਾ ਵੱਸ ਨਹੀਂ ਹੈਗਾ ਕੋਈ।
ਇਹ ਕੰਨਾਂ ਦੀ ਹੈਗੀ, ਅੱਖਾਂ ਦੀ ਹੋਰ ਹੈਗੀ ਆ।
ਕੋਈ ਗੱਲ ਨਹੀਂ ਭੈਣੇ, ਜੇ ਤੇਰੇ ਵੱਸ ਨਹੀਂ ਹੈਗੇ ਤੂੰ ਆ ਕੇ ਜਾ, ਬਸ ਇੰਨਾ ਹੀ ਮਿਲ ਜਾ, ਇੰਨਾ ਹੀ ਬਹੁਤ ਆ।
ਤੁਹਾਡਾ ਬਹੁਤ ਧੰਨਵਾਦ ਜੀ। ਦੇਖੋ, ਬਾਪੂ
ਇਹ ਮੈਲੇ ਆ
ਨਹੀਂ ਜੀ,
ਨੇ ਤਿੰਨ ਧੀਆਂ ਪੁੱਤ
ਕੱਪੜੇ।
ਮੈਨੂੰ ਤੁਹਾਡਾ ਧੰਨਵਾਦ ਕਰਨਾ ਚਾਹੀਦਾ ਵੀ ਤੁਸੀਂ ਮੇਰੇ ਬਾਪੂ ਨੂੰ ਸਹੀ ਜਗ੍ਹਾ ਤੇ।
ਪਾਲ ਲਏ, ਪੜ੍ਹਾ ਲਏ। ਤੇਰੇ ਭਰਾਵਾਂ ਨੂੰ ਆਪਦਿਆਂ ਨੂੰ ਲਾਹਨਤ ਪਾ ਜ਼ਰੂਰ, ਤੂੰ ਐ ਨਾ ਡਰ ਵੀ ਉਹ ਗੁੱਸੇ ਹੋ ਜਾਣਗੇ। ਐ ਜੇ ਭਰਾਵਾਂ ਤੋਂ ਕਰਾਉਣਾ ਕੀ ਜਿਹੜੇ ਆਪਦੇ ਪਿਓ ਨਾਲ ਨਹੀਂ ਖੜੇ, ਤੇਰੇ ਨਾਲ ਕਿੱਥੋਂ ਖੜ ਜਾਣਗੇ ਕੱਲ ਨੂੰ ਉਹਨਾਂ ਨੂੰ?
ਮੇਰੇ ਨਾਲ ਕਦੇ ਨਹੀਂ ਖੜੇ। ਇੱਕ ਮੇਰਾ ਬਾਪੂ
ਹਾਂ, ਇਹ ਧੋਣ
ਤੇ ਫਿਰ ਤੂੰ
ਸੀ ਜਿਹਨੇ ਮੇਰੇ ਮਾੜੇ ਤੋਂ
ਵਾਲੇ ਹੈ।
ਤੇ ਫਿਰ ਤੂੰ ਹਜੇ ਵੀ ਤੂੰ ਹਜੇ ਵੀ ਉਹ ਤੋਂ
ਮਾੜੇ ਹਾਲਾਤ 'ਚ।
ਆ
ਡਰੀ ਜਾਂਦੀ ਉਹਨਾਂ ਤੋਂ।
ਮੈਨੂੰ ਡਰ ਲੱਗਦਾ ਉਹਨਾਂ ਤੋਂ।
ਇਹ ਦਵਾਈ ਹੈ ਅੱਖਾਂ ਦੀ।
ਉਹ ਮੈਨੂੰ ਕੁਛ ਨਹੀਂ ਕਰਨ ਦੇਣੇ। ਉਹਨਾਂ ਨੇ ਮੇਰੇ ਹੱਥ ਬੰਨੇ ਹੋਏ ਆ ਵੀ ਤੂੰ ਕਿਤੇ ਛੱਡਣਾ ਵੀ ਨਹੀਂ, ਤੂੰ ਕਿਤੇ ਰੱਖਣਾ ਵੀ ਨਹੀਂ।
ਆਹ ਤਾਂ ਬੈਂਕ ਦੀ ਕਾਪੀ ਆ।
ਨਹੀਂ ਨਹੀਂ, ਇਦਾਂ ਤਾਂ ਫਿਰ ਗਲਤ ਗੱਲ ਆ ਤੇਰੇ ਵਾਸਤੇ ਵੀ ਤੂੰ ਫਿਰ ਉਹਨਾਂ ਦੇ ਮਗਰ ਲੱਗਦੀ ਐ, ਤਾਂ ਫਿਰ ਗਲਤ ਹੋ ਜਾਊਗਾ ਕੰਮ।
ਇਹ ਤਾਂ ਠੀਕ ਆ।